ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਮਾਨਯੋਗ ਡੀਆਈਜੀ ਸਾਹਿਬ ਫਿਰੋਜ਼ਪੁਰ ਔਰ ਮਾਨਯੋਗ ਐਸਐਸਪੀ ਸਾਹਿਬ ਫਾਜ਼ਿਲਕਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜਾ ਡਰੱਗ ਸੰਬੰਧੀ ਜਿਹੜੀ ਡਰਾਈਵ ਚਲਾਈ ਗਈ ਆ, ਉਹਦੇ ਤਹਿਤ ਥਾਣਾ ਅਮੀਰ ਖਾਸ ਨੂੰ ਇੱਕ ਸਫਲਤਾ ਮਿਲੀ ਹੈ, ਜਿਹਦੇ ਵਿੱਚ ਮਿਤੀ 19/9/24 ਨੂੰ ਪਿੰਡ ਚਿਸ਼ਤੀਆਂ ਤੇ ਮੁਖਬਰੀ ਪਰ ਨਾਕਾ ਲਗਾ ਕਰ ਤਿੰਨ ਬੰਦਿਆਂ ਨੂੰ ਜਿਹੜਾ ਅਸੀਂ ਗ੍ਰਿਫਤਾਰ ਕੀਤਾ, ਜਿਨ੍ਹਾਂ ਪਾਸੋਂ 155 ਗ੍ਰਾਮ ਹੈਰੋਇਨ ਔਰ 3 ਲੱਖ ਜਿਹੜੀ ਡਰੱਗ ਮਨੀ ਬਰਾਮਦ ਹੋਈ ਹੈ।
ਸਰ, ਇਹਨਾਂ ਦੇ ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ ਕਿ ਪਹਿਲੀ ਜਿਹੜੇ ਮੁਕੱਦਮੇ?
ਇਹਨਾਂ ਪਰ ਪਹਿਲਾਂ ਮੁਕੱਦਮੇ ਦਰਜ ਨੇ। ਇਹ ਪਰਮਜੀਤ ਸਿੰਘ ਉੱਪਰ ਪੰਜ ਮੁਕੱਦਮੇ ਦਰਜ ਨੇ ਔਰ ਸੁਰਿੰਦਰ ਸਿੰਘ ਉੱਪਰ ਤਿੰਨ ਮੁਕੱਦਮੇ ਦਰਜ ਨੇ।
ਕਿਹੜੇ ਕਿਹੜੇ ਪਿੰਡ ਦੇ ਸਰ ਜੀ ਇਹ?
ਜੰਗੀਰ ਸਿੰਘ ਜਿਹੜਾ ਹੈ, ਇਹ ਸ੍ਰੀ ਅੰਮ੍ਰਿਤਸਰ ਸਾਹਿਬ ਵੱਲੋਂ ਹੈਗਾ ਤੇ ਪਰਮਜੀਤ ਔਰ ਸੁਰਿੰਦਰ, ਇਹ ਦੋਨੋਂ ਜਿਹੜੇ ਸਾਡੇ ਢੰਡੀ ਖੁਰਦ ਨੇ।
ਇਹਨਾਂ ਦੀ ਆਪਸ ਦੇ ਵਿੱਚ ਤਾਲਮੇਲ ਕਿਸ ਤਰ੍ਹਾਂ ਦਾ, ਕੋਈ ਮੁੱਢਲੀ ਜਾਣਕਾਰੀ ਤੋਂ ਪਤਾ ਲੱਗਿਆ?
ਹਾਲ ਦੀ ਘੜੀ ਜਿਹੜੀ ਅਸੀਂ ਕੋਸ਼ਿਸ਼ ਕੀਤੀ ਹੈ, ਉਹਦੇ ਮੁਤਾਬਕ ਇਹ WhatsApp ਕਾਲ ਰਾਹੀਂ ਜਿਹੜਾ ਇੱਕ ਦੂਜੇ ਨਾਲ ਤਾਲਮੇਲ ਕਰਦੇ ਸੀ ਔਰ ਜਿਹੜਾ ਪਾਕਿਸਤਾਨ ਸਾਈਡ ਤੋਂ ਜਿਹੜਾ ਇਹ ਹੈਰੋਇਨ ਮੰਗਾ ਕੇ ਤੇ ਸਮਗਲ ਕਰਦੇ।
ਇਹਨਾਂ ਤਿੰਨਾਂ ਦਾ ਹੀ ਸੰਪਰਕ ਸੀ ਪਾਕਿਸਤਾਨ ਦੇ ਵਿੱਚ?
ਹਜੇ ਇਹ ਗੱਲ ਸਾਹਮਣੇ ਨਹੀਂ ਆਈ, ਫਿਰ ਵੀ ਇਹਨਾਂ ਤੋਂ ਪੁੱਛਗਿੱਛ ਤੋਂ ਬਾਅਦ ਜੇ ਫਰਦਰ ਜਾਣਕਾਰੀ ਮਿਲੀ ਤਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਜੋ ਮੁੱਢਲੇ ਤੌਰ ਤੇ ਸਾਹਮਣੇ ਆਇਆ, ਇਹਨਾਂ ਦੇ ਨਾਲ ਹੋਰ ਵੀ ਜਿਹੜੇ ਲੋਕ ਹੈ ਜਿਹੜੇ ਮਿਲ ਕੇ ਕੰਮ ਕਰਦੇ ਨੇ।
ਡਰੱਗ ਮਨੀ ਕਿੰਨੀ ਮਿਲੀ ਹੈ ਜੀ ਇਹਨਾਂ ਨੂੰ?
ਡਰੱਗ ਮਨੀ 3 ਲੱਖ ਹੈ ਜੀ।
ਸਰ, ਇਹ ਜਿਹੜੇ ਮੁਕੱਦਮੇ ਨੇ ਸਾਰੇ ਹੀਰੋਇਨ ਦੇ ਇਹਨਾਂ ਦੇ ਪੰਜ ਨੇ ਕਿ ਹੋਰ ਵੀ ਮੁਕੱਦਮੇ ਨੇ ਕੋਈ?
ਨਹੀਂ, ਹੈਰੋਇਨ ਦੇ ਮੁਕੱਦਮੇ ਨੇ ਜੀ। ਪਹਿਲਾਂ ਜਿਵੇਂ 155 ਗ੍ਰਾਮ ਹੈ, ਇਸੇ ਤਰ੍ਹਾਂ ਹੋਰ ਛੋਟੀ ਛੋਟੀ ਮਾਤਰਾ ਦੇ ਮੁਕੱਦਮੇ ਦਰਜ ਨੇ ਜਿਹੜੇ ਉੱਤੇ ਇਹ ਜ਼ਮਾਨਤ ਦੇ ਉੱਤੇ ਬਾਹਰ ਆਏ ਨੇ।
ਜੀ, ਬਹੁਤ ਸਾਰੇ ਸਵਾਲ ਸਰ ਉੱਠਦੇ ਨੇ, ਜਿਸ ਤਰ੍ਹਾਂ ਵੀ ਪਿੰਡਾਂ ਦੇ ਵਿੱਚ ਨਸ਼ੇ ਨੂੰ ਲੈ ਕੇ ਪੁਲਿਸ ਕੀ ਕਰ ਰਹੀ ਹੈ, ਵੀ ਨਸ਼ਾ ਸ਼ਰੇਆਮ ਵਿਕ ਰਿਹਾ ਹੈ। ਡਿਵੀਜ਼ਨ ਜਲਾਲਾਬਾਦ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਤੁਹਾਡੇ ਵੱਲੋਂ ਕਿਹੋ ਜਿਹੇ ਪ੍ਰਬੰਧ ਨੇ?
ਦੇਖੋ ਜੀ, ਇਹ ਅੱਜ ਦਾ ਜਿਹੜਾ ਦੌਰ ਨਸ਼ਿਆਂ ਦਾ ਚੱਲ ਰਿਹਾ, ਇਹ ਸੁਭਾਵਿਕ ਹੈ ਇਹ ਸਵਾਲ ਉੱਠਣੇ, ਪਰ ਪੰਜਾਬ ਪੁਲਿਸ ਹਮੇਸ਼ਾ ਕੋਸ਼ਿਸ਼ ਕਰਦੀ ਹੈ ਇਹਦੇ ਨਾਲ ਲੜਨ ਦੀ, ਜਿਹਦੇ ਤਹਿਤ ਪਿੰਡ ਬੱਲੂਆਣਾ ਦੀ ਅਸੀਂ ਇੱਕ ਟੀਮ ਬਣਾਈ ਆ ਜਿਹੜੀ ਬਹੁਤ ਵਧੀਆ ਕੰਮ ਕਰ ਰਹੀ ਹੈ ਨਸ਼ੇ ਦੇ ਖਿਲਾਫ ਔਰ ਮੇਰੇ ਮੁਤਾਬਕ ਕਰੀਬ 99% ਉੱਥੋਂ ਨਸ਼ਾ ਜਿਹੜਾ ਬੰਦ ਹੋ ਚੁੱਕਾ ਹੈ। ਇਸੇ ਤਰੀਕੇ ਅਸੀਂ ਟਾਹਲੀਵਾਲਾ ਔਰ ਹੋਰ ਵੀ ਪਿੰਡਾਂ ਦੇ ਵਿੱਚ ਜਿਹੜਾ ਨੌਜਵਾਨ ਮੁੰਡਿਆਂ ਦੀਆਂ ਟੀਮਾਂ ਬਣਾਈਆਂ ਜਿਹੜੀਆਂ ਨਸ਼ੇ ਦੇ ਖਿਲਾਫ ਕੰਮ ਕਰ ਰਹੀਆਂ।
ਇੱਕ ਟਵਾਣਾ ਕਲਾਂ ਪਿੰਡ ਹੈ ਜਿਹੜਾ ਹਮੇਸ਼ਾ ਹੀ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ ਉਹ ਪਿੰਡ। ਉੱਥੇ ਅੱਜ ਕਾਰਵਾਈ ਵੀ ਤੁਹਾਡੇ ਵੱਲੋਂ ਕੀਤੀ ਗਈ, ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ। ਕੀ ਕਾਰਵਾਈ ਕੀਤੀ ਗਈ ਹੈ ਤੇ ਕਿੰਨੀ ਜਿਹੜੀ ਉਹਨਾਂ ਦੀ ਪ੍ਰਾਪਰਟੀ ਹੈ ਉਹ ਸੀਜ਼ ਕੀਤੀ ਗਈ ਹੈ?
ਅੱਜ ਇੱਕ ਹਰਜੀਤ ਸਿੰਘ ਉਰਫ ਡਾਕਟਰ ਸੀ, ਜਿਹਦੇ ਖਿਲਾਫ 2020 ਦੇ ਵਿੱਚ 6000 ਗੋਲੀਆਂ ਬਰਾਮਦ ਹੋਣ ਤੋਂ ਬਾਅਦ ਮੁਕੱਦਮਾ ਦਰਜ ਹੋਇਆ ਸੀ ਔਰ ਜਿਹਦੀ ਪੁੱਛਗਿੱਛ ਤੋਂ ਬਾਅਦ ਕਰੀਬ 1,22,000 ਗੋਲੀ ਸਾਨੂੰ ਬਰਾਮਦ ਹੋਈ ਸੀ।
ਜੀ।
ਉਹ ਮੁਕੱਦਮਾ ਜਿਹੜਾ ਸੁਣਵਾਈ ਅਧੀਨ ਆ ਅਦਾਲਤ ਦੇ ਵਿੱਚ, ਜਿਹਦੇ ਤਹਿਤ ਅਸੀਂ ਉਹਦੀ ਪ੍ਰਾਪਰਟੀ ਜਿਹੜੀ ਫਰੀਜ਼ ਕੀਤੀ ਸੀ।
ਜੀ।
ਉਹਦਾ ਮਕਾਨ ਜਿਸ ਦੀ ਕੀਮਤ ਕਰੀਬ 12 ਲੱਖ ਔਰ 77,000 ਰੁਪਏ ਉਹ ਜਿਹੜੀ ਆਂਕੀ ਗਈ ਆ, ਉਹਨੂੰ ਅਸੀਂ ਫਰੀਜ਼ ਕਰ ਲਿਆ। ਉਹ ਮਕਾਨ ਨਾ ਤਾਂ ਉਹ ਵੇਚ ਸਕਦੇ ਆ, ਨਾ ਹੀ ਉਹਨੂੰ ਕੋਈ ਖਰੀਦ ਸਕਦਾ।
ਜੀ, ਠੀਕ।
ਸਰ, ਤੁਸੀਂ ਮੀਡੀਆ ਦੇ ਵਿੱਚ ਅੱਜ ਸਰ ਕੀ ਮੈਸੇਜ ਦੇਣਾ ਚਾਹੋਗੇ? ਜੋ ਇਹ ਡਰੱਗ ਦਾ ਕੰਮ ਕਰਦੇ ਆ, ਨਸ਼ੇ ਦਾ ਕੰਮ, ਕੀ ਮੈਸੇਜ ਦੇਣਾ ਚਾਹੋਗੇ?
ਮੈਂ ਆਪਣਾ ਤੁਹਾਡੇ ਜ਼ਰੀਏ ਨਸ਼ਾ ਵੇਚਣ ਵਾਲਿਆਂ ਨੂੰ ਇਹ ਚੇਤਾਵਨੀ ਦੇਣਾ ਚਾਹੁੰਦਾ, ਜਿਹੜਾ ਵੀ ਇਹ ਬੰਦਾ ਕੰਮ ਕਰ ਰਿਹਾ, ਜਿਹੜਾ ਲੋਕਾਂ ਨੂੰ ਜ਼ਹਿਰ ਵੇਚ ਕੇ, ਲੋਕਾਂ ਦੇ ਬੱਚੇ ਮਾਰ ਕੇ ਆਪਣੇ ਬੱਚੇ ਪਾਲ ਰਿਹਾ, ਉਹਨਾਂ ਲਈ ਇਹ ਚੰਗੀ ਚੀਜ਼ ਨਹੀਂ, ਕਿਉਂਕਿ ਜਿਹੜੀ ਚੀਜ਼ ਨੂੰ ਵੇਚ ਕੇ ਉਹਨਾਂ ਨੇ ਪ੍ਰਾਪਰਟੀ ਬਣਾਈ ਆ, ਉਹ ਅਸੀਂ ਜ਼ਬਤ ਕਰਾਂਗੇ, ਉਹਨੂੰ ਨਿਲਾਮ ਕਰਾਂਗੇ ਔਰ ਉਹ ਸਰਕਾਰ ਦੇ ਖਾਤੇ ਜਾਊਗੀ। ਇਸ ਲਈ ਮੈਂ ਤੁਹਾਡੇ ਜ਼ਰੀਏ ਮੈਂ ਕਹਿਣਾ ਚਾਹੁੰਦਾ ਕਿ ਉਹ ਇਹ ਗਲਤ ਕੰਮ ਤੋਂ ਬਾਜ਼ ਆ ਜਾਣ, ਤਾਂ ਜੋ ਇੱਕ ਚੰਗਾ ਪੰਜਾਬ ਅਸੀਂ ਸਿਰਜ ਸਕੀਏ, ਨਸ਼ਾ ਮੁਕਤ ਪੰਜਾਬ ਸਿਰਜ ਸਕੀਏ।
ਠੀਕ ਹੈ।
ਧੰਨਵਾਦ।
ਇੱਥੇ ਲਿਆਓ ਜੀ, ਲਿਆਓ, ਲਿਆਓ। ਪਹਿਲਾਂ ਸ਼ਾਰਟ ਕਰ ਲਈਏ, ਫਿਰ ਦੇਖਾਂਗੇ।
ਤੁਸੀਂ ਤਸਵੀਰਾਂ ਦੇਖ ਰਹੇ ਹੋ, ਜੋ ਸਮਗਲਰ ਨੇ, ਜੋ ਨਸ਼ਾ ਤਸਕਰ ਨੇ, ਉਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਆਪਣੇ ਚੈਨਲ ਤੇ, ਤੇ ਨਾਲ ਉਹਨਾਂ ਦੇ ਪੁਲਿਸ ਪਾਰਟੀ ਥਾਣਾ ਅਮੀਰ ਖਾਸ ਤੋਂ ਅਤੇ
ਹਾਂਜੀ, ਨਾਮ ਹੈ ਜੀ ਤੁਹਾਡਾ? ਕਿੱਥੇ ਰਹਿੰਦੇ ਹੋ?
ਅੰਮ੍ਰਿਤਸਰ।
ਅੰਮ੍ਰਿਤਸਰ ਰਹਿੰਦੇ ਹੋ। ਤੇ ਕਦੋਂ ਦਾ ਕੰਮ ਕਰਦੇ ਹੋ ਨਸ਼ੇ ਦਾ?
ਇਹ ਹੋ ਗਏ ਜੀ 2-2.5 ਮਹੀਨੇ ਹੋ ਗਏ।
2-2.5 ਮਹੀਨੇ ਹੋ ਗਏ। ਆਪ ਵੀ ਕਰਦੇ ਹੋ?
ਨਹੀਂ।
ਅੱਛਾ, ਕਿੱਥੋਂ ਇਹ ਨਾਲ ਤੁਹਾਡੇ ਸੰਪਰਕ 'ਚ ਕਿਵੇਂ ਆਏ?
ਇਹਨਾਂ ਨੇ ਕਿਸੇ ਕੋਲੋਂ ਨੰਬਰ ਲਿਆ ਸੀਗਾ ਤੇ ਕਿਸੇ ਨੂੰ ਫੋਨ ਕਰਦੇ ਸੀਗੇ ਤੇ ਉਹ ਬੰਦੇ ਨਾਲ ਵਰਕਸ਼ਾਪ ਤੇ ਇੱਕ ਤੇ ਮੈਨੂੰ ਮਿਲਦਾ ਸੀਗਾ ਤੇ ਉਹਨੇ ਮੈਨੂੰ ਕਿਹਾ ਮੈਂ ਤੁਹਾਨੂੰ 10,000 ਰੁਪਇਆ ਦਿਆ ਕਰੂੰਗਾ ਇੱਕ ਗੇੜੇ ਦਾ ਤੇ ਸਮਾਨ ਪਹੁੰਚਾ ਦਿਆਂਗਾ।
ਕੰਮ ਵੈਸੇ ਤੁਸੀਂ ਕੀ ਕਰਦੇ ਹੋ? ਤੁਹਾਡਾ ਕੰਮ ਵੈਸੇ ਕੀ?
ਮੇਰਾ ਐਲੂਮੀਨੀਅਮ ਦਾ ਕੰਮ।
ਅਲਮੂਨੀਅਮ ਦਾ।
ਨਹੀਂ, ਤੁਸੀਂ ਇਹਨਾਂ ਦੇ ਸੰਪਰਕ 'ਚ ਜਦੋਂ ਆਏ, ਉਸ ਤੋਂ ਬਾਅਦ ਕਿੰਨੀ ਵਾਰੀ ਨਸ਼ੇ ਦੀ ਸਪਲਾਈ ਜਿਹੜੀ ਤੁਸੀਂ ਕੀਤੀ ਹੈ?
ਤਿੰਨ ਵਾਰੀ।
ਕਿੱਥੋਂ ਮੰਗਾਉਂਦੇ ਸੀ?
ਇਹ ਉਹੀ ਦੇ ਕੇ ਜਾਂਦੇ, ਉਹ ਦੱਸਦੇ ਨਹੀਂ।
ਕੌਣ ਦੇ ਕੇ ਜਾਂਦਾ ਸੀ?
ਉਹ ਮੁੰਡੇ ਹੈਗੇ ਉੱਥੇ ਜਿਹੜਾ ਉਹ ਕਰਦਾ।
ਕਿੱਥੋਂ ਦੇ ਨੇ ਉਹ?
ਫਰੀਦਕੋਟ ਦੇ, ਅੰਮ੍ਰਿਤਸਰ।
ਉਹ ਕਿੱਥੋਂ ਦੇ ਨੇ?
ਅੰਮ੍ਰਿਤਸਰ ਦੇ।
ਇਹ ਤੁਹਾਨੂੰ ਕਿਵੇਂ ਜਾਣਦੇ ਨੇ?
ਇਹ ਨਹੀਂ ਜੀ, ਉਹਨਾਂ ਨੇ ਇਹਨਾਂ ਨੂੰ ਨੰਬਰ ਦਿੱਤਾ ਹੁੰਦਾ ਜੀ।
ਅੱਛਾ।
ਇਹਨਾਂ ਦੀ ਆਪਸ ਵਿੱਚ ਗੱਲ ਹੁੰਦੀ ਆ।
ਜੀ।
ਮੇਰੇ ਨਾਲ ਵੜਦਾ ਤੇ ਕਰਦਾ ਉਹੀ ਬੰਦਾ।
ਅੱਛਾ।
ਇਹਨਾਂ ਨਾਲ ਕੋਈ ਗੱਲ ਨਹੀਂ।
ਅੱਛਾ।
ਜਿਵੇਂ ਕਿ ਤੁਸੀਂ ਦੱਸਿਆ, ਤੁਹਾਨੂੰ ਤਿੰਨ ਵਾਰੀ ਤੁਸੀਂ ਡਿਲੀਵਰੀ ਕੀਤੀ ਹੈ, 30,000 ਮਿਲਿਆ ਫਿਰ ਤੁਹਾਨੂੰ?
ਹਾਂਜੀ।
30,000 ਲਿਆ ਤੁਸੀਂ, 10,000।
ਪਰ ਪਛਤਾਵਾ ਨਹੀਂ ਹੈ? ਤੁਸੀਂ ਮੇਰੀ ਗੱਲ ਸੁਣੋ, ਜਿੰਨੀ ਤੁਹਾਡੀ ਉਮਰ ਹੈ, ਤੁਹਾਡੇ ਵੀ ਧੀਆਂ ਪੁੱਤ ਜਵਾਨ ਹੋਣਗੇ।
ਹਾਂਜੀ, ਹਾਂਜੀ।
ਜੇ ਤੁਹਾਡਾ ਕੋਈ ਧੀ ਪੁੱਤ ਨਸ਼ੇ ਤੇ ਲੱਗ ਜੇ, ਤਾਂ ਫਿਰ ਕਿਵੇਂ ਦਾ ਮਹਿਸੂਸ ਹੁੰਦਾ ਹੈ?
ਇਹ ਤੇ ਗਲਤੀ ਆ, ਪਰ ਹੁਣ ਕੀ ਕਰ ਸਕਦੇ ਹਾਂ।
ਪਛਤਾਵਾ ਹੈ?
ਬਹੁਤ ਜ਼ਿਆਦਾ।
ਤੁਹਾਨੂੰ ਇਹ ਨਹੀਂ ਲੱਗਦਾ ਕਿ ਜੇ ਜਿਸ ਤਰ੍ਹਾਂ ਤੁਸੀਂ ਕਰ ਰਹੇ ਹੋ, ਜਦੋਂ ਜਵਾਨ ਪੁੱਤ ਜਾਂ ਜਵਾਨ ਧੀ ਕਿਸੇ ਦੀ ਇਸ ਲਤ ਦੇ ਨਾਲ ਚਲੀ ਜਾਂਦੀ ਹੈ ਤਾਂ ਮਾਂ ਪਿਓ ਤਾਂ ਜਿਉਂਦੇ ਜੀ ਮਰ ਜਾਂਦੇ ਨੇ, ਪਰ ਤੁਸੀਂ ਉਹ ਖੁਦ ਉਸ ਦਲਦਲ ਦੇ ਵਿੱਚ ਨੌਜਵਾਨਾਂ ਨੂੰ ਧੱਕ ਰਹੇ ਹੋ।
ਹਾਂਜੀ। ਹੁਣ ਹੋ ਤੇ ਗਲਤੀ ਗਈ ਸਰ, ਗਾਂਹ ਨਹੀਂ ਗਲਤੀ ਹੋ ਗਈ ਹੈ।
ਅੰਦਰ ਨਹੀਂ ਪੁੱਛਣਾ, ਦੂਜੇ ਕੋਲ ਵੀ ਕਾਰਵਾਈ ਹੋਈ।
ਤਿੰਨ ਹੈ।
ਪਿੰਡ ਟੰਡੀਆਂ।
ਟੰਡੀਆਂ। ਅੱਛਾ, ਤੇ ਇਹਨਾਂ ਨਾਲ ਸੰਪਰਕ ਕਿਵੇਂ ਹੋਇਆ?
ਹੁਣ ਮੈਨੂੰ ਨਹੀਂ ਪਤਾ ਹੈਗਾ।
ਅੱਛਾ।
ਮੇਰੇ ਭਰਾ ਨੂੰ ਪਤਾ।
ਤੁਸੀਂ ਦੋਵੇਂ ਸਕੇ ਭਰਾ ਹੋ?
ਹਾਂ।
ਸਕੇ ਭਰਾ ਹੋ ਟੰਡੀਆਂ ਪਿੰਡ ਦੇ?
ਹਾਂ। ਹਾਂਜੀ।
ਅੱਛਾ, ਤੇ ਕਿੰਨੀ ਵਾਰੀ ਸਪਲਾਈ ਕੀਤੀ ਨਸ਼ੇ ਦੀ?
ਮੈਨੂੰ ਨਹੀਂ ਪਤਾ।
ਉਹ ਕਹਿੰਦਾ ਉਹਨੂੰ ਪਤਾ।
ਅੱਛਾ, ਸਾਰਾ ਤੁਹਾਨੂੰ ਪਤਾ ਹੈ?
ਮੈਂ ਦੱਸ
ਕੋਈ ਗੱਲ ਨਹੀਂ।
ਉਹ ਮੇਰਾ ਮੈਗ ਲਾਇਆ ਯਾਰ।
ਬਿਲਕੁਲ। ਇੱਕ ਮਿੰਟ ਮੇਰਾ ਵੀਰ।
ਬਿਲਕੁਲ ਲਾਈਨ ਦੇ ਨੇ ਭਰਾ ਚੰਗਾ ਸਾਰਾ।
ਡਿੱਗ ਪੈਣਾ, ਡਿੱਗ ਪੈਣਾ, ਡਿੱਗ ਪੈਣਾ। ਨਹੀਂ ਡਿੱਗਦਾ।
ਇੱਕ ਮਿੰਟ ਯਾਰ।
ਓਕੇ ਜੀ।
ਕੀ ਨਾਮ ਹੈ ਵੀਰੇ?
ਪਰਮਜੀਤ ਸਿੰਘ।
ਕਿੱਥੇ ਰਹਿਣਾ ਹੈ?
ਪਿੰਡ ਟੰਡੀ ਤੋਂ।
ਟੰਡੀਆਂ। ਇਹ ਕੀ ਲੱਗਦਾ ਤੇਰਾ?
ਇਹ ਬ੍ਰਦਰ ਛੋਟਾ।
ਸਕਾ ਭਰਾ ਹੈ?
ਸੱਕਾ ਭਰਾ ਹੈ।
ਇਹ ਨਸ਼ਾ ਕਿੱਥੋਂ ਲਿਆਉਂਦੇ ਸੀ?
ਇਹ ਸਰ, ਮੈਂ ਪਹਿਲਾਂ ਜੇਲ੍ਹ 'ਚ ਗਿਆ ਸੀ।
ਅੱਛਾ।
ਤੇ ਉੱਥੋਂ ਮੈਨੂੰ ਕੋਈ ਹੋਰ ਬੇਲੀ ਸੱਜਣ ਉੱਥੇ ਵੱਧ ਹੁੰਦੇ ਨੇ ਜੀ।
ਜੀ।
ਉਹਨਾਂ ਨੰਬਰ ਦਿੱਤਾ ਸੀ ਤੇ ਉਹ ਬੰਦੇ ਦਾ।
ਅੱਛਾ।
ਉਹ ਡਾਇਰੀ ਤੇ ਮੈਂ ਲਿਖ ਲਿਆ ਸੀ।
ਅੱਛਾ।
ਇੱਥੇ ਹੁਣ ਥੋੜ੍ਹੇ ਦਿਨ ਹੋ ਗਏ ਨੇ, ਬੜੀ ਸ਼ਾਲਟ ਹੋ ਗਈ ਸੀ, ਕੋਈ ਮਿਲਦਾ ਨਹੀਂ ਸੀ। ਅਸੀਂ ਆਪ ਦੋਵੇਂ ਭਰਾ ਬਹੁਤ ਨਸ਼ਾ ਕਰਦੇ ਹਾਂ।
ਅੱਛਾ, ਤੁਸੀਂ ਆਪ ਆਦੀ ਹੋ?
ਆਦੀ ਹੈ ਜੀ।
ਪਰ ਤੁਸੀਂ ਇਹ ਦੇਖੋ, ਇਸ ਦਲਦਲ ਦੇ ਵਿੱਚ ਫਸ ਕੇ ਜਵਾਨ ਹੋ।
ਅਸੀਂ ਸਰ ਸਰ, ਵਿਆਹੇ, ਦੋ ਦੋ ਬੱਚੇ ਨੇ ਸਰ।
ਹੋਰ ਤੁਸੀਂ ਵਿਆਹੇ ਹੋਏ ਹੋ? ਅੱਛਾ, ਤੇ ਹੁਣ ਕੀ ਜਦੋਂ ਤੁਸੀਂ ਆਪਦੀ ਨਸ਼ੇ ਦੀ ਪੂਰਤੀ ਦੇ ਲਈ ਤੁਸੀਂ ਤਾਂ ਪਰਿਵਾਰ ਬਾਰੇ ਵੀ ਨਹੀਂ ਸੋਚਦੇ ਹੋਵੋਗੇ ਵੀ ਹੁਣ ਤੁਹਾਡੇ ਬੱਚਿਆਂ ਦਾ ਕੀ ਬਣੇਗਾ ਮਗਰ?
ਸਰ, ਪਤਾ ਨਹੀਂ ਕੀ ਚੀਜ਼ ਇਹਦੇ 'ਚ ਪਾਈ ਹੋਈ ਹੈ ਸਰ, ਸਮਝ ਨਹੀਂ ਆਉਂਦੀ ਸਰ, ਬੰਦੇ ਦਾ ਦਿਮਾਗ ਹੀ ਫੇਲ ਹੋ ਜਾਂਦਾ ਹੈ।
ਛੱਡਣ ਦੀ ਕੋਸ਼ਿਸ਼ ਕੀਤੀ ਸੀ?
ਸਰ, ਬੜੀਆਂ ਵਾਰੀ ਕੀਤੀ ਹੈ, ਬੜੀਆਂ ਵਾਰੀ ਕੀਤੀ।
ਕਦੋਂ ਦੇ ਕਰਦੇ ਹੋ ਨਸ਼ਾ?
ਸਰ, ਘੱਟੋ ਘੱਟ 4-5 ਸਾਲ ਹੋ ਗਏ ਸਾਨੂੰ।
ਹੁਣ ਤੱਕ ਕਿੰਨੇ ਦਾ ਕਰ ਚੁੱਕੇ ਹੋਵੋਗੇ?
ਸਰ, ਕੋਈ ਕਹਿ ਨਹੀਂ ਸਕਦੇ ਜੀ।
ਆਈਡੀਆ ਕੋਈ?
ਸਰ, ਆਈਡੀਆ
ਆਈਡੀਆ ਪਤਾ ਹੀ ਨਹੀਂ ਹੁੰਦਾ ਕਿੰਨੇ ਦਾ ਕਰ ਗਿਆ ਹੋਣਾ।
ਸਰ, ਕੋਈ ਸਰ, ਇਹ ਦਲਦਲ ਵਿੱਚ ਜਿਹੜਾ ਫਸ ਗਿਆ, ਮੇਰੇ ਹਿਸਾਬ ਵਿੱਚ ਨਿਕਲਣਾ ਔਖਾ ਹੈ ਸਰ, ਬਹੁਤ ਔਖਾ ਹੈ।
ਆਈਡੀਆ ਇਹਦਾ ਕੋਈ ਨਹੀਂ।
ਇਹ ਤਾਂ ਮਹਾਰਾਜ ਹੀ ਕਰਾ ਸਕਦਾ ਜੀ, ਛੁਡਾ ਸਕਦਾ।
ਇਹ ਹੱਥਾਂ ਤੇ ਟੀਕਾ ਟੂਕਾ ਲਾਉਂਦੇ, ਹੱਥਾਂ ਤੇ ਲਾਉਂਦੇ ਸੀ?
ਉਹ ਨਹੀਂ ਵੀਰ, ਟੀਕਾ ਟੂਕਾ।
ਟੀਕਾ ਨਹੀਂ, ਪੇਪਰ ਤੇ ਪੀਂਦੇ ਸੀ।
ਜੀ।
ਪਛਤਾਵਾ ਹੈ?
ਪਛਤਾਵਾ ਸਰ ਬਹੁਤ ਹੈ, ਬਹੁਤ ਪਛਤਾਵਾ ਹੈ ਸਰ।
ਕਦੇ ਤੁਸੀਂ ਆਪਣੇ ਮਾਂ ਪਿਓ ਬਾਰੇ ਜਾਂ ਬੱਚਿਆਂ ਬਾਰੇ ਨਹੀਂ ਸੋਚਦੇ ਵੀ ਉਹਨਾਂ ਦੇ ਕੀ ਬੀਤੇਗੀ?
ਇਹ ਨਸ਼ਾ ਹੀ ਇਹੋ ਜਿਹਾ ਸਰ, ਉਧਰ ਸੋਚ ਜਾਣ ਹੀ ਨਹੀਂ ਦਿੰਦਾ। ਬੱਚਿਆਂ ਬਾਰੇ ਕੋਈ ਇਹੋ ਜਿਹਾ ਖਿਆਲ ਨਹੀਂ। ਮੇਰੇ ਘਰ ਦੀ ਕਰਦੀ ਹੈ ਆਪਣੇ ਸਿਲਾਈ ਦਾ ਕੰਮ, ਮਾਤਾ ਡੈਡੀ ਦੀ ਡੈਥ ਹੋਈ ਹੈ, ਮਾਤਾ ਹੈ, ਉਹ ਬੜਾ ਸਾਨੂੰ ਲੜਦੀ ਹੈ, ਘਰ ਦੇ ਵੀ ਲੜਦੇ ਨੇ ਸਾਰੇ, ਪਰ ਉਧਰ ਦਿਮਾਗ ਹੀ ਨਹੀਂ ਜਾਂਦਾ। ਜਦੋਂ ਬਸ ਇਹ ਜਦੋਂ ਤੋੜ ਲੱਗਦੀ ਹੈ, ਹਾਏ ਨਸ਼ਾ।
ਇਹ ਤੁਸੀਂ ਆਪ ਜਿਹੜਾ ਇਹਨਾਂ ਤੋਂ ਲੈਂਦੇ ਸੀ, ਆਪਦੇ ਪੀਣ ਵਾਸਤੇ ਲੈਂਦੇ ਸੀ?
ਆਪਦੇ ਪੀਣ ਵਾਸਤੇ ਸਰ।
ਤੇ ਜਿਹੜਾ 3 ਲੱਖ ਰੁਪਈਆ ਵੀ ਤੁਹਾਡੇ ਤੋਂ ਫੜੀਚਾ, ਉਹ ਕਿੱਥੋਂ?
ਦੱਸ ਦੇਣਾ ਸਰ, ਜਦੋਂ ਆਪਦੇ ਪੀਣ ਨੂੰ ਲੈਂਦੇ ਸੀ, ਬਿੱਟਾਂ ਨਹੀਂ ਹੁੰਦੀਆਂ 400 ਦਾ, 500 ਦਾ, ਉਹ ਸਰ ਬਣਾ ਕੇ ਤੇ ਮੰਨ ਲਓ ਜਿਵੇਂ ਦੋ ਤਿੰਨ ਹੋਰ ਵੀ ਅਮਲੀ ਹੁੰਦੇ ਨੇ, ਉਹਨਾਂ ਨੂੰ ਦੇ ਦਿੱਤੀਆਂ।
ਪਿੰਡ ਹੀ ਵੇਚਦੇ ਸੀ?
ਪਿੰਡ ਹੀ ਸਰ।
ਅੱਛਾ, ਤੁਹਾਡੇ ਕੋਲ ਆ ਕੇ ਲੈ ਜਾਂਦੇ ਹੋਣਗੇ?
ਹਾਂ, ਆ ਕੇ ਲੈ ਜਾਂਦੇ ਸੀ।
ਜੀ।
ਹੋਰ ਸਰ, ਹੋਰ ਕੁਛ ਵੀ ਨਹੀਂ, ਬਸ ਇੰਨਾ ਹੈ ਸਾਡਾ।